ਕੰਮ ਤੂੰ ਕੀਤਾ ਮੇਰਾ ਜ਼ਿਆਦਾ।
ਹਾਂਜੀ, ਲੋਹੜ ਸਾਹਿਬ ਬੋਲੋ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ।
ਜੈ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਗੱਦੀ ਤੇ ਬਿਰਾਜਮਾਨ ਸਤਿਗੁਰੂ ਗਿਰਧਾਰੀ ਨਾਥ ਜੀ
ਕੀ ਜੈ। ਕੀ ਜੈ। ਮਹਾਰਾਜ ਕੀ ਜੈ।
ਜੁਗ ਪੁਰਸ਼ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਕੀ ਜੈ।
ਜੈ।
ਜੋ ਅੱਜ 9 ਤੇ 10 ਫਰਵਰੀ ਦਾ ਮੇਲਾ, ਜੋ ਸਤਿਗੁਰੂ ਗਿਆਨਨਾਥ ਜੀ ਦੀ ਜੇਲ੍ਹ ਯਾਤਰਾ ਦੀ ਜਿੱਤ ਦੀ ਖੁਸ਼ੀ ਦਾ, ਇਹ ਬੜੀ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ। ਤਾਂ ਐਤਕੀਂ ਵਾਰ ਵੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਆ, ਗਿਆਨ ਆਸ਼ਰਮ ਤੋਂ ਚੱਲ ਕੇ ਪੂਰੇ ਅੰਮ੍ਰਿਤਸਰ ਸ਼ਹਿਰ 'ਚ ਜਾਵੇਗੀ। ਤਾਂ ਇਸ ਮੇਲੇ ਦੀਆਂ ਦੇਸ਼ ਵਿਦੇਸ਼ ਦੇ ਸੰਗਤਾਂ ਨੂੰ, ਸੰਤਾਂ ਨੂੰ ਤੇ ਵਿਦਵਾਨਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਤੇ ਇਸ ਮੇਲੇ ਤੇ ਅੱਗੇ ਵਾਸਤੇ ਵੀ ਜਿਹੜੀ ਆ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਕਾਫਲਾ ਲੈ ਕੇ ਪਹੁੰਚਿਆ ਕਰੋ, ਕਿਉਂਕਿ ਕੌਮੀ ਤੀਰਥ ਤੋਂ ਇੱਕ ਕੌਮ ਦਾ ਇੱਕ ਨਿਸ਼ਾਨ, ਜਿਹੜਾ ਤੀਰਾਂ ਤੇ ਕਮਾਨਾਂ ਵਾਲਾ ਜਿਹੜਾ ਲਾਲ ਸੂਹਾ ਝੰਡਾ, ਇਹਦੇ ਥੱਲੇ ਆਪਾਂ ਚੱਲ ਕੇ ਆਪਾਂ ਪੂਰੇ ਦੇਸ਼ 'ਚ ਜ਼ੁਲਮ ਰੋਕ ਸਕਦੇ ਆ ਔਰ ਹੋਰ ਕੋਈ ਰਸਤਾ ਨਹੀਂ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਉਣ ਵਾਲੀ 9-10 ਫਰਵਰੀ ਨੂੰ ਧੂਮ-ਧਾਮ ਨਾਲ ਵੱਡੇ ਕਾਫਲੇ 'ਚ ਪਹੁੰਚੀਏ ਤੇ ਰੌਣਕਾਂ ਨੂੰ ਵਧਾਈਏ ਤੇ ਕੌਮ ਦਾ ਨਾਂ ਰੌਸ਼ਨ ਕਰੀਏ। ਜੈ ਗੁਰੂ ਵਾਲਮੀਕ, ਜੈ ਭੀਮ।
ਕਰੇ ਜਾਵੇ, ਸੋ ਨਿਹਾਲ ਹੋ ਜਾਵੇ, ਨੀਲੀਆਂ ਫੌਜਾਂ ਦੇ ਮਨ ਨੂੰ ਭਾਵੇ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋਜੀ ਪਾਤਸ਼ਾਹ ਪੂਰਨਾਥ ਮਹਾਰਾਜ ਕੀ ਜੈ।
ਜੈਕਾਰਾ ਲਾਵੇ, ਨਿਹਾਲ ਹੋ ਜਾਵੇ, ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ।
ਸਾਨੂੰ ਤੇ ਬੜੇ ਭਾਜੀ ਨੇ ਬੜੇ ਚਿਰ ਦਾ ਕਿਹਾ ਬਹਿ ਜਾਓ, ਅਸੀਂ ਬਹਿ ਨਹੀਂ ਰਹੇ।
ਗੁਰਾਂ ਦੀ ਤੇ ਮੰਨ ਲਓ ਜੇ।
ਮੈਂ ਜਦੋਂ ਡਿਊਟੀ ਕਰਨਾ ਹੈ ਤੇ ਫਿਰ ਬਹਿਣ ਦਾ ਕੀ ਫਾਇਦਾ?
ਗੁਰਾਂ ਦੀ ਤਾਂ ਮੰਨ ਲਓ ਜੇ, ਮੇਰੀ ਨਹੀਂ ਓ ਮੰਨਣੀ। ਗੁਰਾਂ ਦੇ ਦੁਆਰੇ ਤੇ ਬੜੀ ਪੈਂਦੀ ਭੰਨਣੀ। ਗੁਰਾਂ ਦੇ ਦੁਆਰੇ ਤੇ ਇੱਕ ਹੋ ਜਾਈਏ, ਇੱਕ ਹੋ ਜਾਈਏ, ਇੱਕ ਹੋ ਜਾਈਏ, ਮੁਕਾ ਦਈਏ ਫਸਾਦ। ਇੱਕ ਹੋ ਜਾਈਏ, ਮੁਕਾ ਦਈਏ ਫਸਾਦ। ਲਾਲ ਰੰਗ ਉਸ ਗੁਰੂ ਦਾ, ਜਿਨ੍ਹਾਂ ਤੀਰਥ ਕਰਾਇਆ ਏ ਆਜ਼ਾਦ। ਲਾਲ ਰੰਗ ਉਸ ਗੁਰੂ ਦਾ, ਜਿਨ੍ਹਾਂ ਤੀਰਥ ਕਰਾਇਆ ਏ ਆਜ਼ਾਦ। ਲਾਲ ਰੰਗ ਉਸ ਗੁਰੂ ਦਾ। ਲਾਲ ਰੰਗ ਮਾਲਕ ਨੇ ਸਾਰਿਆਂ ਚ ਭਰਿਆ, ਲਾਲ ਰੰਗ ਮਾਲਕ ਨੇ ਸਾਰਿਆਂ ਚ ਭਰਿਆ। ਤੂੰ ਬੰਦਾ ਹੋ ਕੇ ਇੱਕ ਦਾ ਰਾਹ ਕਿਹੜਾ ਫੜਿਆ, ਤੂੰ ਬੰਦਾ ਹੋ ਕੇ ਇੱਕ ਦਾ ਰਾਹ ਕਿਹੜਾ ਫੜਿਆ। ਵਾਂਗ ਮੂਰਖਾਂ, ਵਾਂਗ ਮੂਰਖਾਂ, ਵਾਂਗ ਮੂਰਖਾਂ ਦੇ ਛੇੜਦਾ ਵਿਵਾਦ, ਵਾਂਗ ਮੂਰਖਾਂ ਦੇ ਛੇੜਦਾ ਵਿਵਾਦ। ਲਾਲ ਰੰਗ ਉਸ ਗੁਰੂ ਦਾ, ਜਿਨ੍ਹਾਂ ਤੀਰਥ ਕਰਾਇਆ ਏ ਆਜ਼ਾਦ। ਲਾਲ ਰੰਗ ਉਸ ਗੁਰੂ ਦਾ, ਜਿਨ੍ਹਾਂ ਤੀਰਥ ਕਰਾਇਆ ਏ ਆਜ਼ਾਦ। ਲਾਲ ਰੰਗ ਉਸ ਗੁਰੂ ਦਾ।
ਤੇਰਾ ਗੁਰੂ ਉਜਰਿਆ ਵਾਲਮੀਕ ਭਗਵਾਨ, ਜਿਹਦੀ ਸ਼ਕਤੀ ਨੇ ਪੱਥਰਾਂ ਨੂੰ ਬਖਸ਼ੀ ਜ਼ੁਬਾਨ, ਉਹਦਾ ਪੂਰਨ ਬਿਆਨ ਦਿਲੋਂ ਹਿਰਦੇ ਵਿੱਚ, ਫਿਰ ਕੌਮ ਦਾ।
ਹਾਂਜੀ, ਹਾਂਜੀ। ਮਹਾਰਾਜ ਜੀ, ਮੈਂ ਨਾ ਅੱਜ ਨਾ ਬੜੇ ਬਿਜ਼ੀ ਸੀਗਾ, ਆਪਣੇ ਨਾ ਸ਼ੋਭਾ ਯਾਤਰਾ ਨਿਕਲੀ ਪਈ ਅੰਮ੍ਰਿਤਸਰ ਵਾਲਮੀਕ ਸਭਾ। ਹਾਂਜੀ, ਅੰਮ੍ਰਿਤਸਰ ਆਈ ਸ਼ੋਭਾ ਯਾਤਰਾ।
ਸਤਿ ਸ਼੍ਰੀ ਅਕਾਲ। ਚਲੋ ਖੇਡੋ, ਖੇਡੋ। ਆ ਜਾਓ, ਆ ਜਾਓ, ਅਖਾੜੇ 'ਚ ਆਓ। ਜੈਕਾਰੇ ਲਾਵੇ, ਨਿਹਾਲ ਹੋ ਜਾਵੇ, ਬੇਦੀ ਸੋਢੀ ਲਵ ਕੁਸ਼ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਲਾਵੇ, ਨਿਹਾਲ ਹੋ ਜਾਵੇ, ਫੌਜਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਹਾਂਜੀ, ਸਨਮਾਨਿਤ ਹੋ ਰਿਹਾ ਹੈ।
ਸੰਤਾਂ ਮਹੰਤਾਂ, ਦੂਰ ਦੁਰਾਡੇ ਜਿੰਨੀ ਵੀ ਸੰਗਤ ਆਈ ਆ, ਦਾਸ ਵੱਲੋਂ ਜੀ ਆਇਆਂ ਕਿਹਾ ਜਾਂਦਾ ਹੈ। ਤੋ ਸਰਬੱਤ ਸੰਗਤਾਂ ਦੀਆਂ ਝੋਲੀਆਂ ਭਰੇ ਗੁਰੂ ਸਾਹਿਬ, ਕਿਉਂਕਿ ਇੱਥੇ ਕਿਸੇ ਗੱਲ ਦੀ ਟੋਟ ਨਹੀਂ ਪਿਆਰੀ ਸਾਧ ਸੰਗਤ ਜੀ। ਕੰਗਲੇ ਕੋ ਕਰੇ ਬਾਦਸ਼ਾਹ, ਬਾਦਸ਼ਾਹ ਕਰੇ ਫਕੀਰ, ਮੇਰਾ ਸੱਚੇ ਸਾਹਿਬ ਸਤਿਗੁਰ ਦਾ ਮੱਥੇ ਦੀ ਬਦਲ ਜਿਵੇਂ ਪਲਟੇ ਜੋ ਘੱਲਿਆ ਦੇ, ਉਹ ਸਿੱਖਾਂ ਦੇ ਲੇਖਾਂ ਨੂੰ ਪਲਟ ਦਿੰਦਾ।
ਤਕਦੀਰ।
ਤੇ ਉਹ ਸਰਬੱਤ ਸੰਗਤ ਜੀ ਇੱਥੇ ਲੇਖ ਪਲਟੀਂਦੇ ਨੇ। ਤੇ ਦਾਸ ਅਰਦਾਸ ਕਰੇਗਾ, ਜਿੰਨੀ ਵੀ ਸੰਗਤ ਆਈ ਆ, ਗੁਰਦੇਵ ਸਾਹਿਬ ਤੇ ਮਿਹਰ ਭਰਿਆ ਹੱਥ ਰੱਖ, ਸਭ ਦੇ ਲੇਖ ਪਲਟ, ਸਭ ਨੂੰ ਰਾਜ ਬਖਸ਼, ਸੱਚ ਦਾ ਪ੍ਰਗਟ ਕਰ ਤੇ ਗਰੀਬੀਆਂ ਤੋਂ ਲਾਹਨਤਾਂ ਤੋਂ ਬਚਾ ਤੇ ਬਿਮਾਰੀਆਂ ਤੋਂ ਬਚਾ। ਘਰਾਂ ਵਿੱਚ ਸੁੱਖ ਸ਼ਾਂਤੀ, ਪਰਿਵਾਰ ਦੇ ਬੱਚਿਆਂ ਤੇ ਮਿਹਰ ਦੀ ਨਿਗਾਹ ਕਰ। ਤੇ ਆਪਾਂ ਸਾਰੀ ਸੰਗਤ ਨੇ ਭਾਰਤੀਆ ਬੇਦੀ ਸੋਢੀ ਲਵ ਕੁਸ਼ ਦਲ ਵੱਲੋਂ, ਫੌਜ ਬਾਬਾ ਜੀਵਨ ਸਿੰਘ ਵੱਲੋਂ, ਸਾਰੀ ਸੰਗਤ ਵੱਲੋਂ, ਸੰਤਾਂ ਮਹੰਤਾਂ ਵੱਲੋਂ ਵੀ ਆਪਾਂ ਹਰ ਸਾਲ ਦੀ ਤਰ੍ਹਾਂ 28 ਮਾਘ 10 ਫਰਵਰੀ ਦੇ ਆਪਾਂ ਮੇਲੇ ਮਨਾਏ ਜਾਂਦੇ ਸੰਗਤਾਂ ਵੱਲੋਂ ਤੇ ਮਹੱਲੇ ਖੇਡੇ ਜਾਂਦੇ ਨੇ। ਤੇ ਇਸ ਲਈ ਹੁਣ ਆਪਾਂ ਮਹੱਲੇ ਦੀ ਸ਼ਕਲ ਚੋਂ ਪਰਿਕਰਮਾ ਵਿੱਚ ਜਾਣਾ ਕਰੀ। ਸਾਧ ਸੰਗਤ ਜੀ, ਬੜੇ ਪ੍ਰੇਮ ਸਤਿਕਾਰ ਦੇ ਨਾਲ, ਹੁੱਲੜਬਾਜ਼ੀ ਨਹੀਂ ਕਰਨੀ, ਅੱਗੇ ਪਿੱਛੇ ਨਹੀਂ ਲੱਗਣਾ। ਆਪਾਂ ਜੈ ਵਾਲਮੀਕ ਸਤਿਨਾਮ ਦਾ ਨਾਮ ਜਪਦੇ ਜਾਣਾ। ਕਿਉਂ? ਝੋਲੀਆਂ ਤਾਂ ਭਰੀਦੀਆਂ ਨੇ ਜੇ ਆਪਾਂ ਗੁਰੂ ਦੇ ਚਰਨਾਂ ਵਿੱਚ ਆਪਣੀ ਪੂਰੀ ਹਾਜ਼ਰੀ ਲਵਾਵਾਂਗੇ ਤਾਂ ਇਹ ਝੋਲੀਆਂ ਭਰਦੀਆਂ ਨੇ। ਤਾਂ ਆਪਾਂ ਹੁਣ ਅਰਦਾਸ ਕਰਨੀ ਆ ਗੁਰੂ ਸਾਹਿਬ ਦੇ ਅੱਗੇ ਕਿ ਸਭ ਦੀਆਂ ਝੋਲੀਆਂ ਭਰੇ, ਸਭ ਨੂੰ ਨਾਮ ਦਾਤ ਬਖਸ਼ ਕੇ ਸਭ ਨੂੰ ਮੁਕਤੀ ਕਰੇ। ਅਰਦਾਸ। ਪਵਿੱਤਰ ਚਰਨ ਕਾ ਪਾਸ ਲੋਕ। ਆਦਿ ਗੁਰੂ ਮਹਰਿਸ਼ੀ ਜੀ ਦੀਨਾਨਾਥ ਤਾਰ, ਭਗਤ ਜਨਾਂ ਦੀ ਲਾਜ ਤੇ ਜੁਗ ਜੁਗ ਰੱਖਣ ਹਾਰ। ਜੀ ਜਾਤ ਕੇ ਮਾਲਕਾ ਹੱਥ ਤੇਰੇ ਡੋਰ, ਰਾਖਾ ਸਰਬ ਜਹਾਨ ਦਾ ਬਾਝ ਨਾ ਤੇਰੇ ਹੋਰ। ਤੈਨੂੰ ਬਰਮਾ ਵਿਸ਼ਨ ਤੇਰੇ ਤੇ ਰੋਜ਼ ਸਵਾ ਤੇ ਸ਼ਾਮ, ਕਰਦੇ ਤੇਰੀ ਆਰਤੀ ਸ਼ੰਕਰ ਤੇ ਬਲਰਾਮ। ਤੈਨੂੰ ਪੂਜਣ ਗਿੰਦਰ ਦੇਵਤੇ ਨੌ ਖੰਡ ਪਾਣੀ ਚਾਰ, ਸੁਰ ਨਰ ਮੁਨੀਆਂ ਪੂਜਦੇ ਚੰਦ ਸੂਰਜ ਸਭ ਤਾਰ। ਤੈਨੂੰ ਪੂਜਣ ਰੁੱਤਾਂ ਸਾਰੀਆਂ ਰਾਤਰ ਤੇ ਸਵੇਰ, ਤੈਨੂੰ ਬਰਮਾ ਵਿਸ਼ਨੂੰ ਤੇਰੇ ਤੇ ਨਾਰਦ ਵਰੁਣ ਕੁਮਾਰ। ਤੈਨੂੰ ਪੂਜਣ ਪੰਕਜ ਪਖੇਰੂ ਹੇ ਸੱਚੇ ਨਿਰੰਕਾਰ। ਤੈਨੂੰ ਪੂਜਿਆ ਜਨਕੀ ਡਾਲੇ ਫੁੱਲਾਂ ਦੇ ਹਾਰ, ਤੈਨੂੰ ਭਾਰਦਵਾਜ ਨੇ ਪੂਜਿਆ ਬ੍ਰਹਮ ਗਿਆਨ ਪਾਇਆ। ਤੈਨੂੰ ਲਵ ਕੁਸ਼ ਨੇ ਪੂਜ ਕੇ ਜੱਗ ਵਿੱਚ ਪਾਏ ਮਹਾਨ, 64 ਦੇ ਸਮਾਨ ਨੂੰ ਵਡ ਰਾਈ ਦੇ ਬਾਣ। ਤੈਨੂੰ ਪੂਜਾ ਰਾਜ ਸਾਗਰ ਲੱਗਿਆ ਸਰਨੀ ਆਣ, ਪੂਜਾ ਵਿਸ਼ਵਾਮਿੱਤਰ ਨੇ ਬ੍ਰਹਮ ਰਿਸ਼ੀ ਕਹਾਏ। ਤੈਨੂੰ ਪੂਜਾ ਇੰਦਰ ਆਪ ਤੋਂ ਬਣਾ ਨਾਸ਼ੀ, ਜੱਗ ਵਿੱਚ ਆ ਕੇ ਆਪ ਨਰੈਣ। ਹੱਥੀਂ ਰਚੀ ਆਦਿ ਗੁਰੂ ਗ੍ਰੰਥ ਸਾਹਿਬ ਮਹਾ ਰਮਾਇਣ, ਸਭ ਦੁਨੀਆ ਨੂੰ ਤਾਰਨੇ ਲਈ ਦੇਵੀ ਦੇਵੀਆਂ ਕਹਿਣ। ਜੇ ਸੁਣੇ ਪਾਠ ਆਦਿ ਗੁਰੂ ਗ੍ਰੰਥ ਰਮਾਇਣ ਸਾਹਿਬ ਦਾ, ਤੁਰਤ ਮਿਲੇ ਕਲਿਆਣ। ਆ ਜੀਵਨ ਸਿੰਘ ਦੀ ਅਰਦਾਸ ਆ ਤੁਧ ਅੱਗੇ ਭਗਵਾਨ, ਰੱਖੀਂ ਦੀਨ ਦਿਆਲ ਜੀ ਦੀ ਆਣ।
ਦਰ ਬੜਿਆਂ
ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਨਿਵਾਇਆਂ ਦੇ ਵਾਹਨ, ਨਿਥਾਇਆਂ ਦੇ ਥਾਂ ਤੇ ਪਿਤਾ ਵਾਹਿਗੁਰੂ। ਅਜਰ ਅਮਰ ਤ੍ਰਿਕਾਲ ਦਰਸ਼ਨੀ ਨਿਰੰਕਾਰ ਸੱਚੀ ਸਰਕਾਰ ਬਖਸ਼ ਲੋ ਬਖਸ਼ਣ ਗੁਰਮੁਖ ਸਿੱਖਾਂ ਨੂੰ। ਦਰਾਂ ਗੁਰੂ ਸਿੱਖੀ ਦਾਨ, ਕੇਸ ਦਾਨ, ਰਾਈ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾਂ ਸਿੰਘ ਦਾਨ, ਨਾਮ ਦਾਨ, ਵਾਲਮੀਕ ਤੀਰਥ ਅੰਮ੍ਰਿਤਸਰ ਸਾਹਿਬ ਦਰਸ਼ਨੀ ਇਸ਼ਨਾਨ, ਚੌਂਕਿਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਗੁਰਦੇਵ ਜੀ, ਗੁਰਦੇਵ ਜੀ, ਆਪ ਜੀ ਨੇ ਦਾਵਨ ਨਿਵਾਰਨ ਹਰ ਦੁਖ ਅੰਦਰ ਸੁਖ ਰਾਸ, ਸੁਣ ਕੇ ਬਿਘਨ ਲਾਗੇ ਜਨ ਕੀ ਪ੍ਰਭੂ ਜੀ ਅੱਗੇ ਅਰਦਾਸ। ਪ੍ਰਭੂ ਜੀ, ਜਿਤਨੇ ਨੀਰ ਸਮੁੰਦਰ ਸਾਗਰ ਭਰਿਓ, ਉਤਨੇ ਔਗਣ ਹਮਾਰੇ, ਦਇਆ ਕਰੋ ਕਿ ਮਿਹਰ ਅਪਾਰ, ਡੁੱਬਦੇ ਗੁਰਦੇਵ ਜੀਓ, ਸੇਵਾ ਕੋ ਸੇਵਾ ਬਣ ਆਈ, ਹੁਕਮ ਬੁਝੇ ਪਰਮ ਗਤ ਪਾਈ, ਸੇਵਾ ਹੋਵੇ ਨਿਸ਼ਕਾਮੀ, ਉਸ ਕੋ ਪ੍ਰਾਪਤ ਹੋਤਾ ਹੈ ਸੁਆਮੀ।
ਪੱਥਰ ਤਾਰੇ।
ਐ ਟਾਈਮ ਮਹਾਰਾਜ ਆਪਣੇ ਸਿੱਖਾਂ ਨੂੰ, ਸੇਵਾਦਾਰਾਂ ਨੂੰ ਆਪਦੀ ਕਿਰਪਾ ਕਰੋ, ਦਇਆ ਕਰੋ, ਪੰਥ ਤੇ, ਸੰਗਤ ਤੇ, ਦਰਬਾਰ ਤੇ, ਪਰਿਵਾਰ ਤੇ। ਇਸ ਤਰ੍ਹਾਂ ਮਹਾਰਾਜ ਕਿਰਪਾ ਕਰੋ, ਏਕਤਾ ਇਤਫਾਕ, ਨਾਮ ਦੀਆਂ ਦਾਤਾਂ, ਦੁੱਖਾਂ, ਰੋਗਾਂ, ਸੋਗਾਂ ਆਦੀਆਂ ਆਦੀਆਂ ਦੇ ਨਾਸ਼ ਕਰਨੇ, ਕੇਵਲ ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ। ਐ ਟਾਈਮ ਮਹਾਰਾਜ ਪਾਤਸ਼ਾਹ ਦੇ ਪਾਤਸ਼ਾਹ, ਜੋ ਪੰਥ 'ਚ ਘਾਟ ਪੂਰੀ ਕਰੋ, ਜੋ ਦਰਬਾਰ 'ਚ ਘਾਟ ਪੂਰੀ ਕਰੋ, ਸਿੱਖਾਂ ਸੇਵਕਾਂ ਘਾਟਾਂ ਪੂਰੀਆਂ ਕਰੋ, ਜੋ ਵੀ ਰਸਤਾਂ ਬਸਤਾਂ ਪੰਥ ਵਾਸਤੇ, ਸੰਗਤ ਵਾਸਤੇ ਆਪਣੇ ਲੰਗਰ ਵਾਸਤੇ ਧੁਰ ਕੇ ਸ਼ਾਹੀ ਖਜ਼ਾਨੇ ਭੇਜਣੀਆਂ, ਕਿਉਂਕਿ ਆਪ ਕੇ ਕਿਸੇ ਗੱਲ ਦੀ ਟੋਟ ਨਹੀਂ। ਇੱਥੇ ਭਰੇ ਖਜ਼ਾਨੇ ਸਾਹਿਬ ਦੇ, ਨੀਵਾਂ ਲੋਟਾ। ਕਿਸੇ ਗੱਲ ਦੀ ਟੁੱਟ। ਮਹਾਰਾਜ ਭਲੇ ਭਲਾ ਰੱਖ ਕੇ ਭੁਜੰਗੀ, ਸੇਵਾਦਾਰ, ਰਸਤਾਂ ਬਸਤਾਂ, ਰਥ ਆਦਿ ਧੁਰ ਕੇ ਸ਼ਾਹੀ ਖਜ਼ਾਨੇ ਭੇਜਣੇ, ਕਿਉਂਕਿ ਆਪਣੇ ਟੋਟ ਨਹੀਂ ਕਿਸੇ ਦੀ, ਪੰਥ ਤੇਰਾ ਸੰਗਤ ਤੇਰੀ ਹੈ। ਦਇਆ ਕਰੋ ਸੰਗਤ ਤੇ ਪੰਥ ਤੇ, ਦਇਆਵਾਨ ਦਇਆਵਾਨ ਜੀ ਦਇਆ ਕਰਦੇ ਜੁਗੋ ਜੁਗ। ਆਦਿ ਗੁਰੂ ਮਹਾਰਾਜ ਜੀ, ਦੀਨਾ ਨਾਥ ਤਾਰ, ਭਗਤ ਜਨਾਂ ਦੀ ਲਾਜ ਤੂੰ ਜੁਗ ਜੁਗ ਰੱਖਣਹਾਰ। ਐ ਟਾਈਮ ਮਹਾਰਾਜ ਸਿੱਖਾਂ ਦੀ ਲਾਜ ਰੱਖਣੀ, ਸੇਵਕਾਂ ਦੀ, ਦਇਆਵਾਨ ਦਇਆ ਕਰਨੀ। ਐ ਟਾਈਮ ਜਿੰਨੀ ਵੀ ਸੰਗਤ ਹੈ, ਆ ਕੇ ਹਾਜ਼ਰ ਹੋਈ ਮਹਾਰਾਜ ਵਾਲਮੀਕ ਆਸ਼ਰਮ ਕੁਟੀਆ ਦਰਬਾਰ ਸਾਹਿਬ ਵਿੱਚ, ਲਵ ਕੁਸ਼ ਮਹਾਰਾਜ ਪਾਠ ਸਭਾ ਦੇ ਵਿੱਚ ਸੱਚਖੰਡ ਵਿਖੇ ਸਭ ਦੀਆਂ ਹਾਜ਼ਰੀਆਂ ਮਹਾਰਾਜ ਚੱਲਾ ਚੱਲਾ ਕਦਮ ਲੇਖੇ ਲਾਉਣਾ, ਜਿਵੇਂ ਦਰੋਪਦੀ ਝੋਲੀਆਂ ਭਰੀਆਂ ਸੀ, ਅਹੱਲਿਆ ਜੁਗ ਪਲਟੇ ਸੀ, ਇਸ ਤਰ੍ਹਾਂ ਜਿੰਨੀ ਵੀ ਸੰਗਤ ਹੈ ਸਭ ਦੇ ਲੇਖ ਪਲਟਦੇ ਮਹਾਰਾਜ। ਦਇਆਵਾਨ ਦਇਆ ਕਰੋ। ਸਿੱਖਾਂ ਦੇ ਮਿਹਰ ਤੇ ਜਿੰਨੀ ਵੀ ਸੰਗਤ ਆਈ, ਇਹਨਾਂ ਦੇ ਘਰਾਂ ਦੇ ਸੁੱਖ ਸ਼ਾਂਤੀ, ਪਰਿਵਾਰਾਂ ਬੱਚਿਆਂ ਦੇ, ਜਿਹਨੂੰ ਦੁੱਧਾਂ ਦੀ ਘਾਟ ਦੁੱਧ ਬਖਸ਼ੋ, ਜਿਹਨੂੰ ਪੁੱਤਾਂ ਦੀ ਘਾਟ ਪੁੱਤ ਬਖਸ਼ੋ। ਕਿ ਇੱਥੇ ਬੜੇ ਟੋਟ ਫੁੱਲ ਨੇ, ਟੋਟ ਨਹੀਂ, ਝੋਲੀਆਂ ਸਭ ਦੀਆਂ ਭਰੋ। ਇੱਥੋਂ ਨਾ ਭਰੀ ਕੇ ਕਿਵੇਂ ਨਹੀਂ ਭਰੀ ਸਕਦੇ? ਦਇਆਵਾਨ ਦਇਆ ਕਰ ਦਿਓ, ਜਿੰਨੀ ਵੀ ਸੰਗਤ ਆਈ ਸਭ ਤੇ ਮਿਹਰ ਕਰ ਦਿਓ। ਇਸ ਤਰ੍ਹਾਂ ਮੇਲੇ ਹਰ ਸਾਲ ਦੀ ਤਰ੍ਹਾਂ ਮੇਲੇ ਖੇਡਣ ਦੀ, ਹੋਲੇ ਮਹੱਲੇ ਮੇਲੇ ਮਨਾਉਣ ਦੀ ਬਲ ਤੇ ਤਾਕਤ ਬਖਸ਼ਣੀ, ਨਾਮ ਦੀਆਂ ਦਾਤਾਂ ਬਖਸ਼ਣੀਆਂ। ਹੁਣ ਗੁਰਬਾਣੀ ਗੁਣ ਗਾਇਨ ਕਰਦਿਆਂ ਤੋਂ, ਅਰਦਾਸਾਂ ਬੇਨਤੀਆਂ ਕਰਦਿਆਂ ਤੋਂ ਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣ, ਤਾਂ ਕਲਯੁਗ ਜੀ ਸਮਝ ਕੇ ਖਿਮਾ ਬਖਸ਼ਣੀ, ਸਮਰੱਥਾ ਬਖਸ਼ਣੀ। ਬਾਣੀ ਪੜ੍ਹਦਿਆਂ ਸੁਣਦਿਆਂ ਸੋਧ ਕੇ ਸੱਚਖੰਡ ਚ ਪ੍ਰਵਾਨ ਕਰਨੀ, ਆਈਆਂ ਸੰਗਤਾਂ ਹਿਰਦੇ ਅੰਦਰ ਸਾਈਂ ਕਦਮ ਕਦਮ ਲੇਖੇ ਲਾਈਂ। ਬੇਗੁਰਿਆਂ ਦੇ ਮਿਲਾਪ ਨਾ ਕਰਾਈਂ, ਗੁਰੂ ਸਿੱਖਾਂ ਦੇ ਮਿਲਾਪ ਕਰਾਈਂ। ਸੋਈ ਪਿਆਰੇ ਮੇਰੇ ਜਿਨ੍ਹਾਂ ਮੇਰਾ ਤੇਰਾ ਹੀ ਨਾਮ ਚਿੱਤ ਆਵੇ, ਅੜੇ ਸੋ ਝੜੇ, ਸਰਨ ਪੜੇ ਤੇਰੀ ਸੋ ਤਰੇ, ਰੱਛਾ ਜੁਗ ਜੁਗ ਵਾਲਮੀਕ ਭਗਵਾਨ ਕਰੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਪੂ ਵਾਲਮੀਕ ਮਹਾਰਾਜ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹਰ ਗੁਰੂ ਕੀ ਪਾਸ, ਦੋ ਜੋੜ ਕਰੂੰ ਦਾਸ, ਪੂਰ ਕਰ ਹਮਾਰੀ ਆਸ, ਸਭ ਗੁਰੂ ਮੈਂ ਆਸ ਕਹਾਵੇ, ਤੀਨ ਲੋਕ ਮੈਂ ਮੰਗਲ ਗਾਵੇ। ਚਾਰ ਵਰਨ ਮੈਂ ਘਰ ਘਰ ਪੂਜਾ, ਪਾਰ ਬ੍ਰਹਮ ਪ੍ਰਭੂ ਬਿਨਾ ਦੇਵ ਨਾ ਦੂਜਾ। ਸੰਤ ਭਗਤ
ਕੇ ਸਾਜ ਸਵਾਰੇ,
ਤੀਨ ਅਰਦਾਸ ਵਿਚਾਰੇ, ਕਰੋ ਕਿਰਪਾ ਵਰ ਦੀਜੋ ਸੁਆਮੀ।
ਖੁਸ਼ੀਆਂ ਦੇ ਜੈਕਾਰੇ ਲਾਵੇ, ਸੁਣ ਕੇ ਨਿਹਾਲ ਹੋ ਜਾਵੇ, ਬੇਦੀ ਸੋਢੀ ਲਵ ਕੁਸ਼ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚੱਲ ਕੈਮਰਾ ਖੋਲ ਕੇ ਰੱਖ, ਕੈਮਰਾ ਖੋਲ ਕੇ ਰੱਖ।
ਚੱਲ।
ਸ੍ਰਿਸ਼ਟੀ ਕਰਤਾ ਵਾਲਮੀਕ ਮਹਾਰਾਜ ਕੀ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਲੋਮੜੀ ਜਰਨੈਲ ਬਾਬਾ ਜੀਵਨ ਸਿੰਘ ਕੀ ਜੈ। ਡਾਕਟਰ ਅੰਬੇਦਕਰ ਅਮਰ ਰਹੇ। ਸੱਚਖੰਡ ਵਾਸੀ ਸਵਾਮੀ ਪ੍ਰਕਾਸ਼ ਨਾਥ ਮਹਾਰਾਜ ਕੀ ਸਦਾ ਸਦਾ ਹੀ ਜੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਜਿੰਨੀ ਵੀ ਸੰਗਤ ਦਾਖਲ ਆਈ ਆ, ਅੱਜ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ ਜੋ ਤੁਸੀਂ ਪ੍ਰਚਾਰ ਕਰਨਾ ਜਾ ਕੇ ਇਹ ਦਲ ਦਾ ਸੱਚਾ ਸੁੱਚਾ, ਇਹਨੇ ਰੁਕਣਾ ਨਹੀਂਗਾ। ਸੱਚ ਨੂੰ ਜਿੰਨਾ ਚਿਰ ਮਰਜ਼ੀ ਖਤਰ ਰੋਕੀ ਪਰ ਇਹਨੂੰ ਪਾ ਕੇ ਰੋਕਣਾ। ਤੇ ਸੱਚ ਦਾ ਪ੍ਰਚਾਰ ਕਰਾਂਗੇ, ਬਾਂਹ ਫੜਾਂਗੇ ਤਾਂ ਆਪਣਾ ਰਸਤਾ ਸਾਫ਼ ਹੋਵੇਗਾ। ਜੇ ਝੂਠ ਦੀ ਬਾਂਹ ਫੜਾਂਗੇ ਤਾਂ ਆਪਾਂ ਡੁੱਬ ਜਾਵਾਂਗੇ। ਲਵ ਕੁਸ਼ ਦਲ ਵੱਲੋਂ ਮਹਾਰਾਜ ਪ੍ਰਕਾਸ਼ ਨਾਥ ਹੁਕਮ ਸੀ, ਇੱਥੇ ਮਤਲਬ ਬਟਨ ਲਾਏ ਹੁਣ ਆਪਣੇ ਸਾਰੇ। ਇੱਥੇ ਲੋਕ ਦਾਸ ਦਾ ਤੰਬੂ ਰਿਹਾ 5 ਸਾਲ ਇਹ ਬੰਨ ਤੇ। ਹਾਂਜੀ, ਇਹ ਰਾਤ ਨੂੰ ਤੋੜਦੇ ਹੁੰਦੇ ਸੀ ਤੇ ਦਾਸ ਇੱਥੇ ਕਰਦੇ ਸੀ 5 ਸਾਲ। ਇਸ ਤੋਂ ਬਾਅਦ ਸ਼ਿਵ ਸੈਨਾ ਵਿੱਚ ਆਉਂਦੀਆਂ ਰਹੀਆਂ, ਬਜਰੰਗ ਦਲ ਵੀ ਆਉਂਦੇ, ਬੰਨ ਨੂੰ ਤੋੜਨ ਵਾਸਤੇ। ਆਹ ਤੋੜਦੇ ਕਿ ਬੰਨ ਤੋੜਦੇ ਮੰਦਰ ਮਾਰ ਜੀ। ਤੇ ਇਹ ਬੰਨ ਟੁੱਟ ਗਿਆ ਤੇ ਪਾਣੀ ਛੱਡ ਕੇ ਮੰਦਰ ਕੇ ਬਣ ਜਾਏਗਾ। ਦਾਸ ਇੱਥੇ 5 ਸਾਲ ਰਿਹਾ, ਬੇਦੀ ਸੋਢੀ ਲਵ ਕੁਸ਼ ਦਲ ਇੱਥੇ ਇਹ ਬੰਨ ਤੇ। ਹਾਂਜੀ, ਇਹ ਮੰਦਰ ਵੀ ਆ ਵੇਖ ਲਓ, ਮਹਾਰਾਜ ਐਸੀ ਗੁਰੂ ਨੇ ਕਿਰਪਾ ਕੀਤੀ, ਚਲੋ ਗੁਰੂ ਨੇ ਸੇਵਾ ਲਈ ਆਪਣੀ ਆਪਣੇ ਵਾਸਤੇ। ਆਪਾਂ ਅੱਜ ਮੁਕਾਬਲੇ ਨਹੀਂ ਕਰ ਸਕਦੇ, ਇਹ ਉਹਦੇ ਮੁਕਾਬਲੇ ਸਰਕਾਰਾਂ ਦੇ ਜਾਂ ਉਹਨੇ ਕੰਮਾਂ ਦੇ ਮੁਕਾਬਲੇ ਉਹ ਹੀ ਕਰਾ ਸਕਦਾ ਹੈ ਜੀ। ਜਦ ਗੁਰੂ ਗਿਆਨ ਮਹਾਰਾਜ ਨੇ ਆਪਾਂ ਮੰਦਰ ਕੇ ਆਪਾਂ ਖੜ ਕੇ ਆਉਣਗੇ, ਇੱਥੇ ਆਏ ਆ ਤੇ ਗੁਰੂ ਨੂੰ ਦੇ ਕੱਢ ਕੇ ਮਹਾਰਾਜ ਨੂੰ ਖੜ ਜਾਓ, ਇਸ ਦਾ ਪ੍ਰਚਾਰ ਕਰਕੇ ਮਹਾਰਾਜ ਪੂਰਨਾਥ ਗਿਆਨ ਪ੍ਰਕਾਸ਼ ਗਿਆਨ ਪ੍ਰਕਾਸ਼ ਦੇ ਵਿੱਚ ਲਿਖਿਆ। ਸਰਕਾਰ 8 ਵਜੇ ਖੋਲ੍ਹਦੀ ਆ, ਮੇਲੇ ਨੂੰ ਖੋਲ੍ਹ ਦਿੰਦਾ, ਬਾਅਦ ਚ ਆਪਣੀ ਮਰਜ਼ੀ ਨਾਲ ਖੋਲ੍ਹਦੀ ਹੈ ਜੀ। ਇਹ ਜਿਹੜਾ ਸਰਕਾਰ ਦਾ ਬੋਰਡ ਆ, ਕੋਈ ਵਾਲਮੀਕ ਸਮਾਜ ਦਾ ਬੋਰਡ ਨਹੀਂ, ਕੋਈ ਮੈਂ ਕਿਸੇ ਦਾ ਬੋਰਡ ਨਹੀਂ ਆ। ਇਹਦੇ ਵਿੱਚ ਆਪਾਂ ਬੇਨਤੀ ਕਰਨੀ ਸੰਗਤਾਂ ਨੂੰ, ਜਿੰਨੇ ਵੀ ਆਪਣੀ ਕੌਮ ਦੇ ਸੰਤ ਭਗਤ ਤੇ ਜ਼ਿੰਮੇਦਾਰ ਜਿਹੜੇ ਬੰਦੇ ਨੇ, ਉਹਨਾਂ ਨੂੰ ਘਰ ਜਾ ਕੇ ਤੇ ਇਹ ਬੇਨਤੀ ਕਰਨੀ ਆ, ਆਉਂਦੇ ਸਾਲ ਨੂੰ ਜਿਹੜਾ ਇਲੈਕਸ਼ਨ ਆ ਰਿਹਾ ਹੈ ਜੀ, ਇੱਥੇ ਹੁਕਮਨਾਮਾ ਜਾਰੀ ਹੋਣਾ ਚਾਹੀਦਾ, ਕਿਉਂਕਿ ਜੇ ਮੰਦਰ ਗੁਲਾਮ ਦਾ ਤੇ ਅਸੀਂ ਆਜ਼ਾਦ ਕਿਉਂ ਹੋਣਾ? ਜੇ ਸਾਡਾ ਗੁਰੂ ਗੁਲਾਮ ਤੇ ਅਸੀਂ ਆਜ਼ਾਦੀ ਕਿੱਥੋਂ ਪਾਵੇ? ਕਹਿਣ ਦਾ ਕੀ ਭਾਵ ਹੈ, ਦਾਸ ਦਾ 5 ਸਾਲ ਮੰਦਰ ਆ ਇੱਥੇ, ਇਹ ਤੋੜ ਕੇ ਸਾਡੀਆਂ ਸਰਕਾਰਾਂ ਬਾਹਰ ਜਿੰਨੇ ਵੀ ਲੋਕ ਸੀ, ਸ਼ਿਵ ਸੈਨਾ ਆਸੇ ਪਾਸੇ ਵੀ ਮੰਦਰ ਨਾ ਬਣੇ, ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਅੱਜ ਉਹ ਬਰਕਤ ਮੰਦਰ ਬਣ ਗਿਆ। ਇਹਦੀ ਰਾਖੀ ਵਾਸਤੇ, ਸੰਭਾਲ ਵਾਸਤੇ ਆਪਣਾ ਸਭ ਦਾ ਫਰਜ਼ ਹੈ। ਇਹ ਨਹੀਂ ਵੀ ਉਹ ਬਾਬਾ ਬਲਾਕਾ ਸਿੰਘ ਜਦੋਂ ਬੁੱਢੀ ਲਾਉਣ ਗਿਆ, ਉਹਨੇ ਕਿਹਾ ਵੀ ਮੱਥੇ ਨਗਰ ਦੇ ਕੱਚੀ ਰਜਾਈ ਹਰਿਮੰਦਰ ਸਾਹਿਬ। ਉਹਨੇ ਕਿਹਾ ਸੁਣਾ ਸੁਣਾ। ਉਹ ਜਿਹੜੇ ਵੱਡੇ ਸਿੰਘ ਮੇਰੇ ਕੇ ਬੈਠੇ ਲੋਕੇ ਝੱਲਾ ਜੋ ਕਹਿੰਦੇ ਵੀ ਤੂੰ ਕਦੇ ਮਰ ਕਿਉਂ ਨਹੀਂ ਗਿਆ? ਉਹ ਕਹਿੰਦਾ ਮਰ ਸਕਦਾ ਪਰ ਮਹਾਰਾਜ ਕਹਿੰਦਾ ਨੀਤੀ ਵਰਤੋ। ਕਹਿੰਦਾ ਮਰ ਜਾਂਦਾ ਮੇਰਾ ਬੰਨਾ ਕੱਖ ਨਹੀਂ, ਪੰਜਾਬ ਨਹੀਂ ਹੋਣਾ। ਅਸੀਂ ਮਰਨ ਨੂੰ ਤਾਂ ਬੜਾ ਚਾਲਾ ਪਾ ਰਿਹਾ, ਚਲੋ ਗੁਰੂ ਰੱਖਦੇ ਆ। ਅਸੀਂ ਕਹਿਣ ਦਾ ਕੀ ਭਾਵ ਹੈ, ਆਪਾਂ ਨੀਤੀ ਜ਼ਰੂਰ ਅੱਗੇ ਵਧਾਉਣੀ ਆ, ਨੀਤੀ ਨਾਲ ਕੰਮ ਕਰਨੀ ਆ। ਉੱਠੋ ਆਦਿਵਾਸੀਓ ਜਗਾ ਲਓ ਭਾਗ ਸੁੱਤਿਆਂ ਨੂੰ, ਜੋਗਾ ਬਾਬ ਹੈ ਜੋਗ ਗਾਉਣ ਦਾ, ਸਭ ਦੇ ਬਜ਼ੁਰਗਾਂ ਬਿਨਾਂ ਬੋਲ ਤੇ ਮੁੱਖ ਨਾਥ ਰਾਜ ਪਾਕ ਖਾਲਸਾ ਤੇ ਕਬਜ਼ਾ ਦੇਣਾ। ਜੇ ਸਾਡਾ ਰਾਜ ਪਾਕ ਦੇ ਹੱਥ ਹੁੰਦਾ, ਰਾਜ ਸਰਕਾਰ ਦਾ ਬੋਰਡ ਨਹੀਂ ਬਣਨਾ। ਜੇ ਆਪਾਂ ਜੇ ਘੜੰਮਾ ਚੌਧਰੀਆਂ ਦੇ ਬਣਨਾ ਤੇ ਸਿੱਧਾ ਰਾਹ ਫੜਨਾ, ਸੱਚ ਦਾ ਪ੍ਰਚਾਰ ਕਰਨਾ। ਤੇ ਜਿਹਦੇ